ਰਾਜਾ ਵੜਿੰਗ ਜਿਹੜਾ ਹੈਗਾ ਉਹਦਾ ਪਾਪ ਦਾ ਘੜਾ ਭਰ ਚੁੱਕਿਆ ਹੈ, ਉਹਦਾ ਅੰਤ ਆ ਗਿਆ। ਕੱਲ ਨੂੰ ਇਹ ਚੰਨੀ ਦੇ ਖਿਲਾਫ ਵੀ ਬੋਲੇ ਸੀਗੇ। ਇਹ ਚੰਨੀ ਦੇ ਖਿਲਾਫ ਕਿਉਂ ਬੋਲੇ ਸੀ? ਕਿਉਂਕਿ ਉਹ ਐਸਸੀ ਭਾਈਚਾਰੇ ਦੇ ਸੀ। ਸਾਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਔਰ ਮੈਂ ਵੀ ਇਹਨੂੰ ਫੋਨ ਦੇ ਉੱਤੇ, ਫੋਨ ਤੇ ਮੇਰੀ ਗੱਲ ਹੋਈ ਹੈ ਜੀ, ਉੱਥੇ ਵੀ ਜਦੋਂ ਮੈਂ ਕਿਹਾ ਕਿ ਬੁਖਲਾਹਟ ਦੇ ਵਿੱਚ ਆ ਕੇ ਬਿਆਨ ਦਿਆ ਤਾਂ ਇਹਨੂੰ ਚਿੜਚਿੜਾਪਣ ਆਇਆ, ਇਹਨੂੰ ਗੁੱਸਾ ਲੱਗਿਆ ਰਾਜੇ ਵੜਿੰਗ ਨੂੰ, ਤੇ ਤੂੰ ਯਾਰ ਸਾਡੇ ਸਮਾਜ ਬਾਰੇ ਇੰਨਾ ਕੁਝ ਬੋਲਦੇ ਤੇ ਅਸੀਂ ਤੈਨੂੰ ਇਹ ਵੀ ਨਾ ਕਹੀਏ ਬੁਖਲਾਹਟ ਦੇ ਵਿੱਚ ਆਇਆ, ਲੀਡਰ ਹੋਏਗਾ ਤੂੰ ਕਿਸੇ ਪਾਰਟੀ ਦਾ, ਸਮਾਜ ਤੋਂ ਵੱਡਾ ਲੀਡਰ ਨਹੀਂ। ਰਾਜਾ ਵੜਿੰਗ ਨੇ ਜੇ ਉਹਦੀ ਸਹਾਇਤਾ ਕਰਨੀ ਤੇ ਸਰਦਾਰ ਬੂਟਾ ਸਿੰਘ ਕਹਿੰਦਾ ਉਹਨੂੰ, ਤੇ ਉਹਦੀ ਪੜ੍ਹਾਈ ਬਾਰੇ ਦੱਸਦਾ, ਉਹਦੀ ਐਜੂਕੇਸ਼ਨ ਬਾਰੇ ਦੱਸਦਾ, ਬਰਾਦਰੀ ਬਾਰੇ ਦੱਸਣ ਦੀ ਕੀ ਲੋੜ ਸੀ? ਕਿ ਜਦੋਂ ਕਿਸੇ ਅਹੁਦੇ ਤੇ ਬੈਠਾ ਹੁੰਦਾ ਬਰਾਦਰੀ ਮੈਟਰ ਕਰਦੀ ਹੁੰਦੀ ਆ ਬੰਦੇ ਦੀ। ਤੇ ਅੱਜ ਆਪਣੇ ਰਾਸ਼ਟਰਪਤੀ ਹੈ ਮਹਿਮਾ ਜੀ, ਉਹਨਾਂ ਬਾਰੇ ਵੀ ਕੱਲ ਨੂੰ ਬਿਆਨ ਕਰ ਦੂਗਾ ਕੋਈ, ਉਹਨਾਂ ਦਾ ਵੀ ਰੰਗ ਕਾਲਾ। ਰਾਜਾ ਵੜਿੰਗ ਕਿਹੜਾ ਜਨਮ ਤੋਂ ਲੀਡਰ ਸੀ? ਰਾਜਾ ਵੜਿੰਗ ਨੇ ਪਤਾ ਨਹੀਂ ਕਿਹਦੀ ਕਿਹਦੀ ਗੁਲਾਮੀ ਕੀਤੀ ਹੋਣੀ। ਤੁਸੀਂ ਕਹਿੰਦੇ ਸੀ ਨਾ 32 34 ਐਮਐਲਏ ਆਮ ਆਦਮੀ ਪਾਰਟੀ ਵਾਲੇ ਤੇ ਸੀਰੀ ਬਣ ਗਏ ਉਹ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਅੱਜ ਕਾਂਗਰਸ ਪਾਰਟੀ ਦੇ ਸੀਰੀ ਹੋ, ਚਾਹੇ ਡਾਕਟਰ ਰਾਜਕੁਮਾਰ ਵੇਰਕਾ ਹੈ, ਚਾਹੇ ਕੁਲਦੀਪ ਸਿੰਘ ਬੇਦ ਸਾਹਿਬ ਨੇ, ਚਾਹੇ ਚੰਨੀ ਸਾਹਿਬ ਨੇ, ਕਿਉਂ ਨਹੀਂ ਬੋਲਦੇ ਅੱਜ?
ਇੱਕ ਹੋਰ ਉਹਨਾਂ ਨੇ ਮਾਫੀ 'ਚ ਕਿਹਾ ਕਿ ਮੈਂ ਤਾਂ ਇੰਨਾ ਸਤਿਕਾਰ ਕਰਦਾ, ਉਹਨਾਂ ਦੀ ਜੁੱਤੀਆਂ ਵੀ ਆਪਣੇ ਸਿਰ ਤੇ ਰੱਖ ਲੂੰਗਾ, ਦਸਤਾਰ ਤੇ ਰੱਖ ਲੂੰਗਾ, ਇਦਾਂ ਦੀ ਗੱਲ।
ਜਦੋਂ ਜੁੱਤੀਆਂ ਪੈਣ ਲੱਗੀਆਂ ਫਿਰ ਜੁੱਤੀਆਂ ਦਸਤਾਰ ਤੇ ਰੱਖ ਲਈਆਂ, ਜਦੋਂ ਸਮਾਜ ਨੇ ਜੁੱਤੀਆਂ ਮਾਰੀਆਂ ਨੇ। ਜੇ ਰਾਜਾ ਵੜਿੰਗ ਉੱਥੇ ਸਾਨੂੰ ਕਿਤੇ ਵੀ ਮਿਲਿਆ, ਅਸੀਂ ਉਹਦਾ ਜਲੂਸ ਕੱਢਾਂਗੇ, ਉਹਨੂੰ ਘੇਰਾਂਗੇ ਵੀ ਔਰ ਮੰਗ ਵੀ ਕਰਾਂਗੇ ਕਿ ਜਲਦੀ ਉਹਨੂੰ ਅਰੈਸਟ ਕੀਤਾ ਜਾਵੇ। ਔਰ ਜਿਹੜੇ ਛੋਟੇ-ਮੋਟੇ ਲੀਡਰ ਨੇ ਪਿੰਡਾਂ ਵਾਲੇ, ਜਿਨ੍ਹਾਂ ਨੂੰ ਸਿਰਫ ਛੋਟੇ-ਛੋਟੀਆਂ ਪੁੰਛਾਂ ਲੱਗੀਆਂ ਨੇ, ਗਲਾਂ 'ਚ ਪਟੇ ਪਾਏ ਹੋਏ ਨੇ, ਮਖੌਟੇ, ਉਹ ਖਬਰਾਂ ਲਵਾ ਰਹੇ ਨੇ। ਇਹ ਤਾਂ ਜੀ ਤੋੜ ਸ਼ਰਮ ਕਰੋ ਯਾਰ, ਤੁਹਾਡਾ ਜ਼ਮੀਰ ਨਹੀਂ ਜਾਗਦਾ? ਕਈ ਲੋਕ ਜਾ ਕੇ ਉੱਥੇ ਪਟੇ ਪਾ ਪਾ ਕੇ, ਯਾਰ ਪਟੇ ਪਾ ਕੇ ਤੁਸੀਂ ਪਾਰਟੀਆਂ ਦੇ ਕਹੇ ਤੋਂ ਤਾਂ ਉਹ ਗਾਤੀਆ ਫਿਲਮ ਵਾਲਾ ਕੰਮ ਆ ਕਿ ਜਬ ਮੈਂ ਕਹੂੰ ਤਾਂ ਭੌਂਕੋ। ਇਹ ਤਾਂ ਕੁੱਤੇ ਵਾਲਾ ਕੰਮ ਹੋ ਗਿਆ ਯਾਰ ਵੀ ਜਦੋਂ ਪਾਰਟੀ ਕਹੂਗਾ ਤਾਂ ਜਾ ਕੇ ਭੌਂਕ ਲਓ ਔਰ ਪਟਾ ਪਾਓ ਪਾਰਟੀ ਦਾ।
ਕੀ ਕਹਿ ਰਹੇ ਨੇ ਕਿ ਚੋਣਾਂ ਨੇ ਜੀ, ਉਹਦੇ ਤੇ ਰਾਜਨੀਤੀ ਕੀਤੀ ਜਾ ਰਹੀ ਹੈ ਕਾਂਗਰਸ ਨੂੰ ਹੇਠੀ ਦਿਖਾਉਣ ਦੇ ਲਈ, ਹਰਾਉਣ ਦੇ ਲਈ।
ਚੰਨੀ ਬਣਿਆ ਸੀ ਉਦੋਂ ਇਲੈਕਸ਼ਨ ਸੀਗੀ ਜਦੋਂ ਚੰਨੀ ਦੇ ਉੱਤੇ ਕਮੈਂਟ ਕਰੇ ਗਏ ਤੇ ਸਾਰੇ ਆਮ ਉਹਦੀ ਜਾਤੀ ਦੇ ਕਮੈਂਟ ਕਰੇ ਗਏ ਤੇ ਉਦੋਂ ਤਾਂ ਚੋਣਾਂ ਨਹੀਂ ਸੀਗੀਆਂ। ਕਿ ਯਾਰ ਜਿੰਨੀ ਇਹਨਾਂ ਦੀ ਮਰਜ਼ੀ ਠੋਕੀ ਜਾਂਦੇ ਠੋਕੋ, ਜਿੱਥੇ ਇਹ ਘੇਰਿਆ ਜਾਂਦਾ, ਜਿੱਥੇ ਪੁਤਲੇ ਸਾੜੇ ਜਾਂਦੇ ਨੇ। ਅਸੀਂ ਉਹਨੂੰ ਇਹੀ ਪੁੱਛਿਆ ਕਿ ਤੈਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ, ਤੇਰਾ ਜਨਮ ਵੀ ਨਹੀਂ ਹੋਇਆ ਸੀ ਜਦੋਂ ਇਹਨਾਂ ਨੇ ਡਿਗਰੀਆਂ ਲੈ ਲਈਆਂ ਸੀ, ਤੇ ਤੈਨੂੰ ਇਹਦੀ ਜਾਤ ਪਾਤ ਬਾਰੇ ਕਹਿੰਦਾ ਜੀ ਮੈਂ ਤਾਂ ਗੁਰੂਆਂ ਬਾਰੇ ਉਹ ਵੀ ਬੋਲਿਆ ਵੀ ਨਗਰੇਟੇ ਗੁਰੂ ਕੇ ਬੇਟੇ, ਮੈਂ ਫਿਰ ਗੁਰੂ ਨੇ ਤਾਂ ਜਾਤ ਵੀ ਖਤਮ ਕਰੀ ਸੀ, ਤਾਂ ਜਾਤ ਕਿਉਂ ਪਰਖੀ ਆ? ਔਰ ਕਾਂਗਰਸ ਨੇ ਕਿਹੜਾ ਕੁਛ ਅਹਿਸਾਨ ਕਰਤੇ ਤੇ ਉਹਦੇ ਉੱਤੇ, ਜੇ ਉਹਦੇ ਵਿੱਚ ਕੁਆਲੀਫਿਕੇਸ਼ਨ ਸੀ, ਉਹ ਪੜ੍ਹਿਆ ਲਿਖਿਆ ਇਨਸਾਨ ਸੀ, ਤਾਂ ਕਾਂਗਰਸ ਨੇ ਉਹਨੂੰ ਅਹੁਦਾ ਦਿੱਤਾ, ਤਾਂ ਚੰਨੀ ਸਾਹਿਬ ਨੂੰ ਅਹੁਦਾ ਦਿੱਤਾ, ਪਰ ਜਿਨ੍ਹਾਂ ਨੂੰ ਦਿੱਤੇ ਉਹ ਵੀ ਚੁੱਪ ਬੈਠੇ ਨੇ। ਸੰਵਿਧਾਨ ਨੂੰ ਮੰਨਿਆ ਜਾਵੇ ਤਾਂ ਹੁਣ ਅੱਜ ਪਾਰਟੀ ਪਿੱਛੇ ਲਾਈ ਬੈਠੀ ਆ ਫੋਟੋ ਬਾਬਾ ਸਾਹਿਬ ਅੰਬੇਡਕਰ ਦੀ, ਇੱਧਰ ਭਗਤ ਸਿੰਘ ਦੀ ਆ। ਕਿ ਅੱਜ ਦੀ ਜਿਹੜੀ ਮੌਜੂਦਾ ਪਾਰਟੀ ਆ ਉਹ ਬਾਬਾ ਸਾਹਿਬ ਦੇ ਜਾਂ ਭਗਤ ਸਿੰਘ ਦੇ ਬਣਾਏ ਹੋਏ ਦੱਸੇ ਹੋਏ ਮਾਰਗਾਂ ਤੇ ਚੱਲ ਰਹੀ ਆ? ਬਿਲਕੁਲ ਉਲਟ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਜੋ ਪ੍ਰਧਾਨ ਨੇ ਰਾਜਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਏ ਸਾਡੇ ਸਤਿਕਾਰਯੋਗ ਜੋ ਸਾਬਕਾ ਗ੍ਰਹਿ ਮੰਤਰੀ ਰਹਿ ਚੁੱਕੇ ਨੇ ਬੂਟਾ ਸਿੰਘ ਜੀ, ਉਹਨਾਂ ਬਾਰੇ। ਸੋ ਉਸ ਤੋਂ ਬਾਅਦ ਇੱਕ ਵਿਵਾਦ ਛਿੜਦਾ ਏ ਜਿਸ ਤੇ ਆਪਣੀ ਆਪਣੀ ਰਾਏ ਆ ਜਿਹੜੀ ਹਰ ਇੱਕ ਇਨਸਾਨ, ਹਰ ਇੱਕ ਵਿਅਕਤੀ ਦੇ ਰਿਹਾ ਏ। ਸੋ ਸਾਡੇ ਨਾਲ ਸਾਬਕਾ ਸਰਪੰਚ ਦਰਸ਼ਨ ਸਿੰਘ ਮੈਨ ਜੀ, ਜੋ ਵਾਲਮੀਕੀ ਤੀਰਥ ਦੇ ਆਗੂ ਨੇ ਅੰਮ੍ਰਿਤਸਰ ਤੋਂ, ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਉਹਨਾਂ ਦੇ ਬਿਆਨ ਨੂੰ ਤੇ ਅੱਗੇ ਆਉਣ ਵਾਲਾ ਕੀ ਮੰਗ ਕਰਦੇ ਨੇ ਇਹ ਕਿ ਕਿੱਦਾਂ ਦਾ ਉਹਨਾਂ ਨਾਲ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਰਾਜਾ ਵੜਿੰਗ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਸਰ, ਮੈਂ ਧੰਨਵਾਦ ਕਰਦਾ ਤੁਹਾਡੇ Punjab Lok Channel ਦਾ, ਮਨਿੰਦਰ ਜੀ ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਜੋ ਇਹ ਬਿਆਨ ਆ, ਬਹੁਤ ਮੈਂ ਮੀਡੀਆ ਦਾ ਦੇਖ ਰਿਹਾ ਕਿ ਇਸ ਚੀਜ਼ ਨੂੰ ਨਾ ਦੱਬਿਆ ਬਹੁਤ ਜ਼ਿਆਦਾ ਜਾ ਰਿਹਾ, ਕਿਉਂਕਿ ਜਿਹੜਾ ਮੀਡੀਆ ਹੁੰਦਾ ਉਹ ਵੀ ਇੱਕ ਚੌਥਾ ਥੰਮ ਹੁੰਦਾ ਹੈ ਲੋਕਾਂ ਦੀ ਆਵਾਜ਼ ਦਾ। ਪਰ ਮੈਂ ਤੁਹਾਡਾ ਧੰਨਵਾਦ ਕਰਦਾ ਆਪਣੀ ਵਾਲਮੀਕੀ ਤੀਰਥ ਜਥੇਬੰਦੀ ਵੱਲੋਂ। ਸੋ ਗੱਲ ਕਰੀਏ ਰਾਜਾ ਵੜਿੰਗ ਦੀ, ਰਾਜਾ ਵੜਿੰਗ ਨੇ ਜੋ ਬਿਆਨ ਦਿੱਤਾ, ਹਮੇਸ਼ਾ ਸਿਆਣੇ ਕਹਿੰਦੇ ਨੇ ਕਿ ਬੋਲਣ ਤੋਂ ਪਹਿਲਾਂ ਤੋਲਣਾ ਬਹੁਤ ਜ਼ਰੂਰੀ ਆ ਤੋਲ ਤੋਲ ਕੇ ਬੋਲੀਏ ਤਾਂ ਬਹੁਤ ਚੰਗਾ ਹੁੰਦਾ ਹੈ।
ਜੀ।
ਤੇ ਰਾਜਾ ਵੜਿੰਗ ਨੇ ਜੋ ਬਿਆਨ ਦਿੱਤਾ ਬਹੁਤ ਹੀ ਨਿੰਦਣਯੋਗ ਬਿਆਨ ਦਿੱਤਾ ਹੈ। ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਜੋ ਜਾਗਦੀ ਜ਼ਮੀਰ ਵਾਲੇ ਲੋਕ ਨੇ ਉਹ ਇਸ ਚੀਜ਼ ਦਾ ਖੰਡਨ ਵੀ ਕਰ ਰਹੇ ਨੇ, ਪਰ ਜਿਨ੍ਹਾਂ ਨੇ ਮਖੌਟਾ ਪਹਿਨਿਆ ਹੋਇਆ ਸਰਕਾਰ ਦਾ, ਜਿਨ੍ਹਾਂ ਨੇ ਸਰਕਾਰ ਦੇ ਪਟੇ ਪਾਏ ਹੋਏ ਨੇ ਗਲਾਂ ਦੇ ਵਿੱਚ, ਉਹ ਅੱਜ ਵੀ ਕਹਿ ਰਹੇ ਨੇ ਕਿ ਬਿਆਨ ਤੋੜ ਮਚੋੜ ਕੇ ਲਾਇਆ ਹੋਇਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਾਰਟੀ ਵੱਡੀ ਹੁੰਦੀ ਹੈ ਕਿ ਸਮਾਜ ਵੱਡਾ ਹੁੰਦਾ? ਪਹਿਲਾਂ ਸਮਾਜ ਵੱਡਾ, ਫਿਰ ਪਾਰਟੀ ਹੁੰਦੀ ਹੈ ਯਾਰ। ਪਾਰਟੀ ਨੇ ਤੁਹਾਨੂੰ ਜਿੱਥੇ ਤੁਸੀਂ ਹੈਗੇ ਉੱਥੇ ਹੀ ਰੱਖਣਾ, ਪਾਰਟੀ ਨੇ ਕੋਈ ਤੁਹਾਡੇ ਮੈਡਲ ਨਹੀਂ ਪਾ ਦੇਣੇ। ਅਸੀਂ ਵੀ 15 ਸਾਲ ਹੋ ਗਏ ਪਾਰਟੀਆਂ ਦੇ ਵਿੱਚ ਹੈ, ਪਰ ਜਿਨ੍ਹਾਂ ਦਾ ਜ਼ਮੀਰ ਜਾਗਦਾ ਅੱਜ ਉਹ ਬਿਆਨ ਦਾ ਖੰਡਨ ਕਰ ਰਹੇ ਨੇ ਔਰ ਰਾਜਾ ਵੜਿੰਗ ਦੇ ਖਿਲਾਫ ਠੋਕ ਕੇ ਬਿਆਨ ਵੀ ਲਾ ਰਹੇ ਨੇ ਔਰ ਉਹਨੂੰ ਘੇਰ ਵੀ ਰਹੇ ਨੇ ਆਪਣੇ ਸ਼ਬਦਾਂ ਰਾਹੀਂ।
ਬਹੁਤ ਸਾਰੇ ਲੋਕ ਕਹਿ ਰਹੇ ਨੇ ਜੀ ਕਿ ਉਹਨਾਂ ਨੇ ਤਾਂ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਕਿੱਥੋਂ ਚੱਕ ਕੇ ਇਨਸਾਨ ਨੂੰ ਕਿੱਥੇ ਬਿਠਾਤਾ, ਕਿੱਦਾਂ ਉਹਨਾਂ ਦਾ ਸਤਿਕਾਰ ਕੀਤਾ ਗਿਆ ਹੈ, ਉਹਨਾਂ ਨੂੰ ਐਡਾ ਵੱਡਾ ਅਹੁਦਾ ਦਿੱਤਾ ਗਿਆ, ਉਹ ਦੱਸਿਆ ਜੀ ਉਹਨਾਂ ਨੇ ਤਾਂ।
ਮੈਂ ਮਨਿੰਦਰ ਜੀ ਤੁਹਾਡੇ ਮੀਡੀਆ ਦੇ ਜ਼ਰੀਏ ਪੁੱਛਣਾ ਚਾਹੁੰਦਾ ਕਿ ਬੂਟਾ ਸਿੰਘ ਤੇ ਕਾਂਗਰਸ ਪਾਰਟੀ ਨੇ ਕੋਈ ਅਹਿਸਾਨ ਨਹੀਂ ਕੀਤਾ। ਉਹ ਕੁਆਲੀਫਿਕੇਸ਼ਨ ਬੰਦਾ ਸੀਗਾ, 8 ਵਾਰੀ ਦਾ ਐਮਪੀ ਸੀ, ਗ੍ਰਹਿ ਮੰਤਰਾਲੇ ਦੇ ਵਿੱਚ ਉਹ ਕਈ ਅਹੁਦਿਆਂ ਤੇ ਰਹਿ ਚੁੱਕਿਆ, ਗਵਰਨਰ ਰਹਿ ਚੁੱਕਿਆ, ਐਸਸੀ ਕਮਿਸ਼ਨ ਦਾ ਮੈਂਬਰ ਰਹਿ ਚੁੱਕਿਆ। ਕੋਈ ਕਾਂਗਰਸ ਪਾਰਟੀ ਨੇ ਜਾਂ ਕੋਈ ਵੀ ਪਾਰਟੀਆਂ ਨੇ ਉਹ ਐਸਸੀ ਭਾਈਚਾਰੇ ਦੇ ਉੱਤੇ ਅਹਿਸਾਨ ਨਹੀਂ ਕਰਦੇ। ਚਾਹੇ ਚੰਨੀ ਸਾਹਿਬ ਨੇ, ਚਾਹੇ ਮੈਂ ਸਰਪੰਚ ਬਣਿਆ ਪਿੰਡ ਦੇ ਵਿੱਚੋਂ, ਮੈਂ ਆਪਣੀ ਕੁਆਲਿਟੀ ਦੇ ਹਿਸਾਬ ਨਾਲ, ਆਪਣੀ ਪੜ੍ਹਾਈ ਦੇ ਹਿਸਾਬ ਨਾਲ, ਆਪਣੀ ਐਜੂਕੇਸ਼ਨ ਦੇ ਹਿਸਾਬ ਨਾਲ ਬਣਿਆ। ਕੋਈ ਪਾਰਟੀ ਕਿਸੇ ਦੇ ਉੱਤੇ ਅਹਿਸਾਨ ਨਹੀਂ ਕਰਦੀ ਹੁੰਦੀ ਔਰ ਰਾਜਾ ਵੜਿੰਗ ਨੇ ਕੋਈ ਅਹਿਸਾਨ ਨਹੀਂ ਕੀਤਾ, ਉਹਨਾਂ ਦੀ ਪਾਰਟੀ ਨੇ ਕੋਈ ਅਹਿਸਾਨ ਨਹੀਂ ਕੀਤਾ। ਕੱਲ੍ਹ ਨੂੰ ਇਹ ਚੰਨੀ ਦੇ ਖਿਲਾਫ ਵੀ ਬੋਲੇ ਸੀਗੇ, ਇਹ ਚੰਨੀ ਦੇ ਖਿਲਾਫ ਕਿਉਂ ਬੋਲੇ ਸੀ? ਕਿਉਂਕਿ ਉਹ ਐਸਸੀ ਭਾਈਚਾਰੇ ਦੇ ਸੀ। ਸਾਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਹੁਣ ਇਹ ਰਾਜਾ ਵੜਿੰਗ ਨੇ ਦੂਜੀ ਵਾਰ ਟਾਰਗੇਟ ਕੀਤਾ ਸਾਡੇ ਸਮਾਜ ਨੂੰ। ਜਦੋਂ 2017 ਦੀ ਇਲੈਕਸ਼ਨ ਹੋਈ ਆ, ਉਦੋਂ ਵੀ ਰਾਜਾ ਵੜਿੰਗ ਨੇ ਇੱਕ ਸਾਡੇ ਜਿਹੜਾ ਰਿਜ਼ਰਵੇਸ਼ਨ ਤੇ ਬਿਆਨ ਦਿੱਤਾ ਸੀਗਾ, ਫਿਰ ਇਹਨਾਂ ਨੇ ਮਾਫੀ ਮੰਗੀ ਸੀ। ਰਾਜਾ ਵੜਿੰਗ ਜਿਹੜਾ ਹੈਗਾ ਉਹਦਾ ਪਾਪ ਦਾ ਘੜਾ ਭਰ ਚੁੱਕਿਆ ਹੈ, ਉਹਦਾ ਅੰਤ ਆ ਗਿਆ, ਕਿਉਂਕਿ ਜਦੋਂ ਕਿਸੇ ਦਾ ਪਾਪ ਦਾ ਘੜਾ ਭਰ ਜੇ ਤਾਂ ਉਹ ਬੁਖਲਾਹਟ ਦੇ ਵਿੱਚ ਆ ਕੇ ਉਹ ਐਦਾਂ ਦੇ ਬੇਤੁਕੇ ਬਿਆਨ ਦਿੰਦਾ ਹੈ। ਔਰ ਰਾਜਾ ਵੜਿੰਗ ਦੇ ਕੋਈ ਲੀਡਰ ਵਾਲਾ ਬਿਆਨ ਨਹੀਂ ਹੈਗਾ। ਜਿਹੜਾ ਸੈਂਸਿਬਲ ਲੀਡਰ ਆ, ਸਿਆਣਾ ਲੀਡਰ ਆ, ਉਹ ਕਦੇ ਵੀ ਕਿਸੇ ਦੀ ਜਾਤ ਤੇ ਟਿੱਪਣੀ ਨਹੀਂ ਕਰਦਾ। ਰਾਜਾ ਵੜਿੰਗ ਨੇ ਜੇ ਉਹਦੀ ਸਹਾਇਤਾ ਕਰਨੀ ਤੇ ਸਰਦਾਰ ਬੂਟਾ ਸਿੰਘ ਕਹਿੰਦਾ ਉਹਨੂੰ ਤੇ ਉਹਦੀ ਪੜ੍ਹਾਈ ਬਾਰੇ ਦੱਸਦਾ, ਉਹਦੀ ਐਜੂਕੇਸ਼ਨ ਬਾਰੇ ਦੱਸਦਾ, ਬਰਾਦਰੀ ਬਾਰੇ ਦੱਸਣ ਦੀ ਕੀ ਲੋੜ ਸੀ? ਕਿ ਜਦੋਂ ਕਿਸੇ ਅਹੁਦੇ ਤੇ ਬੈਠਾ ਹੁੰਦਾ, ਬਰਾਦਰੀ ਮੈਟਰ ਕਰਦੀ ਹੁੰਦੀ ਆ ਬੰਦੇ ਦੀ। ਤੇ ਅੱਜ ਆਪਣੇ ਰਾਸ਼ਟਰਪਤੀ ਹੈ ਮਹਿਮਾ ਜੀ, ਉਹਨਾਂ ਬਾਰੇ ਵੀ ਕੱਲ੍ਹ ਨੂੰ ਬਿਆਨ ਕਰ ਦੂਗਾ ਕੋਈ, ਉਹਨਾਂ ਦਾ ਵੀ ਰੰਗ ਕਾਲਾ ਹੈ। ਸੋ ਰੰਗ ਦੇ ਉੱਤੇ ਨਹੀਂ ਟਿੱਪਣੀ ਕਰਨੀ ਚਾਹੀਦੀ ਤੇ ਉਹਦੇ ਕੰਮ ਦੇ ਉੱਤੇ ਟਿੱਪਣੀ ਨਹੀਂ ਕਰਨੀ ਚਾਹੀਦੀ। ਰਾਜਾ ਵੜਿੰਗ ਕਿਹੜਾ ਜਨਮ ਤੋਂ ਲੀਡਰ ਸੀ? ਰਾਜਾ ਵੜਿੰਗ ਨੇ ਪਤਾ ਨਹੀਂ ਕਿਹਦੀ ਕਿਹਦੀ ਗੁਲਾਮੀ ਕੀਤੀ ਹੋਣੀ, ਕਿਹੜੇ ਕਿਹੜੇ ਕੰਮ ਕੀਤੇ ਹੋਣੇ। ਔਰ ਮੈਂ ਖਾਸ ਕਰਕੇ ਉਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਦੇ ਵਿੱਚ ਬੈਠੇ ਨੇ। ਤੁਸੀਂ ਕਹਿੰਦੇ ਸੀ ਨਾ 32 34 ਐਮਐਲਏ ਆਮ ਆਦਮੀ ਪਾਰਟੀ ਵਾਲੇ ਤੇ ਸੀਰੀ ਬਣ ਗਏ ਉਹ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਅੱਜ ਕਾਂਗਰਸ ਪਾਰਟੀ ਦੇ ਸੀਰੀ ਹੋ, ਚਾਹੇ ਡਾਕਟਰ ਰਾਜਕੁਮਾਰ ਵੇਰਕਾ ਹੈ, ਚਾਹੇ ਕੁਲਦੀਪ ਸਿੰਘ ਬੇਦ ਸਾਹਿਬ ਨੇ, ਚਾਹੇ ਚੰਨੀ ਸਾਹਿਬ ਨੇ। ਕਿਉਂ ਨਹੀਂ ਬੋਲਦੇ ਅੱਜ? ਕਿਉਂ ਨਹੀਂ ਬਿਆਨ ਦਿੰਦੇ ਹੈਗੇ? ਕਿਉਂ ਨਹੀਂ ਹੱਕ 'ਚ ਖੜੇ ਹੈਗੇ ਉਹ ਆ ਕੇ ਸਰਦਾਰ ਬੂਟਾ ਸਿੰਘ ਦੇ? ਜਥੇਬੰਦੀਆਂ ਦਾ ਪੂਰਾ ਇਤਰਾਜ਼ ਕਰ ਰਹੀਆਂ, ਸਮਾਜ ਪੂਰਾ ਇਤਰਾਜ਼ ਕਰ ਔਰ ਕਰਦਾ ਵੀ ਰਹੂਗਾ ਸਮਾਜ। ਔਰ ਜਾਗਦੀ ਜ਼ਮੀਰ ਵਾਲੇ ਨੇ ਜਿਹੜੇ। ਇੱਕ ਗੱਲ ਮੈਂ ਤੁਹਾਨੂੰ ਹੋਰ ਐਡ ਕਰਨਾ ਚਾਹੁੰਦਾ, ਅਸੀਂ ਅੱਜ ਆਪਣੇ ਜਿਹੜੀ ਚੋਣ ਹੋ ਰਹੀ ਹੈ ਤਰਨਤਾਰਨ ਦੇ ਵਿੱਚ ਜਿਮਨੀ ਚੋਣ, ਅਸੀਂ ਅੱਜ ਉੱਥੇ ਵੀ ਜਾ ਰਹੇ ਹਾਂ। ਅਸੀਂ ਉੱਥੇ ਮਾਨਯੋਗ ਐਸਐਸਪੀ ਸਾਹਿਬ ਨੂੰ ਮੰਗ ਕਰਾਂਗੇ ਕਿ ਇਹ ਪਰਚਾ ਦਰਜ ਹੋ ਚੁੱਕਿਆ, ਐਸਸੀ ਐਕਟ ਦਾ ਪਰਚਾ ਹੋਇਆ ਵੱਖ-ਵੱਖ ਧਾਰਾਵਾਂ ਦੇ ਤਹਿਤ ਰਾਜੇ ਵੜਿੰਗ ਤੇ, ਉਹਦੀ ਜਲਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਸਰਕਾਰਾਂ ਖਾਨਾ ਪੂਰਤੀ ਕਰਦੀਆਂ ਨੇ, ਕਿਉਂਕਿ ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਅਕਾਲੀ ਵਾਲਾ, ਸਭ ਮਿਲੇ ਜੁਲੇ ਹੋਏ ਨੇ।
ਪਰ ਲੋਕ ਕਹਿ ਰਹੇ ਨੇ ਜੀ ਕਿ ਮਾਫੀ ਮੰਗ ਗਏ ਨੇ। ਉਹ ਤਾਂ ਕਹਿੰਦੇ ਅਸੀਂ ਸਤਿਕਾਰ ਕਰਦੇ ਹਾਂ, ਮਾਫੀ ਮੰਗ ਲਈ ਆ। ਇੱਕ ਹੋਰ ਉਹਨਾਂ ਨੇ ਮਾਫੀ 'ਚ ਕਿਹਾ ਕਿ ਮੈਂ ਤਾਂ ਇੰਨਾ ਸਤਿਕਾਰ ਕਰਦਾ, ਉਹਨਾਂ ਦੀ ਜੁੱਤੀਆਂ ਵੀ ਆਪਣੇ ਸਿਰ ਤੇ ਰੱਖ ਲੂੰਗਾ, ਦਸਤਾਰ ਤੇ ਰੱਖ ਲੂੰਗਾ, ਇਦਾਂ ਦੀ ਗੱਲ।
ਜਦੋਂ ਜੁੱਤੀਆਂ ਪੈਣ ਲੱਗੀਆਂ ਫਿਰ ਜੁੱਤੀਆਂ ਦਸਤਾਰ ਤੇ ਰੱਖ ਲਈਆਂ। ਜਦੋਂ ਸਮਾਜ ਨੇ ਜੁੱਤੀਆਂ ਮਾਰੀਆਂ ਨੇ, ਜਦੋਂ ਗਲਾਂ ਦੇ ਵਿੱਚ ਅਸੀਂ ਵੀ ਇਹਦੇ ਹਾਰ ਪਾ ਕੇ ਉੱਥੇ ਆਪਣੇ ਵਾਲਮੀਕੀ ਤੀਰਥ ਦਾ ਜਿਹੜਾ ਜ਼ਿਲ੍ਹਾ ਦਫ਼ਤਰ ਆ ਸੀ, ਉੱਥੇ ਜਦ ਜਲੂਸ ਕੱਢਿਆ, ਵੱਖ-ਵੱਖ ਜਥੇਬੰਦੀਆਂ ਨੇ ਜਲੂਸ ਕੱਢਿਆ, ਫਿਰ ਇਹਨੇ ਕਿਹਾ ਮੈਂ ਜੁੱਤੀਆਂ ਸਿਰ ਤੇ ਰੱਖ ਲੈਣਾ, ਤੇ ਪਬਲਿਕ ਪਲੇਸ ਦੇ ਉੱਤੇ ਇਹ ਮਾਈਕ ਦੇ ਉੱਤੇ ਸਰੇਆਮ ਜਿਹੜਾ ਬੋਲਿਆ, ਉਹਦੇ ਰੰਗ ਤੇ ਕਮੈਂਟ ਕੀਤਾ, ਉਹਦੇ ਕੱਪੜਿਆਂ ਤੇ ਕਮੈਂਟ ਕੀਤਾ, ਉਹਦੇ ਕੰਮ ਤੇ ਕਮੈਂਟ ਕੀਤਾ। ਫਿਰ ਜਦੋਂ ਸਮਾਜ ਨੇ ਜੁੱਤੀਆਂ ਮਾਰੀਆਂ ਨੇ, ਅੰਦਰ ਬੈਠ ਕੇ ਇੱਕ ਵੀਡੀਓ ਵਾਇਰਲ ਕਰਤੀ ਕਿ ਮੈਂ ਮਾਫੀ ਮੰਗਦਾ ਜੀ, ਮੇਰੇ ਤੋਂ ਇਹ ਗਲਤੀ ਨਾਲ ਕਿਹਾ ਗਿਆ। ਜੇ ਤੂੰ ਉਹਦੀ ਇੱਜ਼ਤ ਕਰਦਾ ਸੀ ਤਾਂ ਪਬਲਿਕਲੀ ਮਾਫੀ ਮੰਗਣਾ ਜਾਂ ਵਾਲਮੀਕ ਤੀਰਥ ਤੇ ਸੋਚੇਗਾ ਸਮਾਜ ਤੈਨੂੰ ਮਾਫ ਕਰਨ ਲਈ। ਔਰ ਮੈਂ ਵੀ ਇਹਨੂੰ ਫੋਨ ਦੇ ਉੱਤੇ, ਫੋਨ ਤੇ ਮੇਰੀ ਗੱਲ ਹੋਈ ਹੈ ਜੀ, ਉੱਥੇ ਵੀ ਜਦੋਂ ਮੈਂ ਕਿਹਾ ਕਿ ਬੁਖਲਾਹਟ ਦੇ ਵਿੱਚ ਆ ਕੇ ਬਿਆਨ ਦਿਆ ਤਾਂ ਇਹਨੂੰ ਚਿੜਚਿੜਾਪਣ ਆਇਆ, ਇਹਨੂੰ ਗੁੱਸਾ ਲੱਗਿਆ ਰਾਜੇ ਵੜਿੰਗ ਨੂੰ, ਤੇ ਤੂੰ ਯਾਰ ਸਾਡੇ ਸਮਾਜ ਬਾਰੇ ਇੰਨਾ ਕੁਝ ਬੋਲਦੇ ਤੇ ਅਸੀਂ ਤੈਨੂੰ ਇਹ ਵੀ ਨਾ ਕਹੀਏ ਬੁਖਲਾਹਟ ਦੇ ਵਿੱਚ ਆਇਆ। ਲੀਡਰ ਹੋਏਗਾ ਤੂੰ ਕਿਸੇ ਪਾਰਟੀ ਦਾ, ਸਮਾਜ ਤੋਂ ਵੱਡਾ ਲੀਡਰ ਨਹੀਂ। 34-40% ਲੋਕ ਆ ਵਾਲਮੀਕ ਸਮਾਜ। ਔਰ ਮੈਂ ਵਾਲਮੀਕ ਸਮਾਜ ਨੂੰ ਕਹਿਣਾ ਚਾਹੁੰਦਾ, ਓਏ ਆਪਣੀ ਸ਼ਕਤੀ ਪਛਾਣੋ।
ਜਿਵੇਂ ਭਗਵਾਨ ਹਨੂਮਾਨ ਜੀ ਨੇ ਆਪਣੀ ਸ਼ਕਤੀ ਪਹਿਚਾਣੀ ਤੀ, ਤੁਸੀਂ ਪਹਿਚਾਣ ਲਓ। ਤੁਹਾਡੀਆਂ ਵੋਟਾਂ, ਤੁਹਾਡੀਆਂ ਸਪੋਰਟਾਂ, ਤੁਹਾਡੇ ਨਾਅਰੇ, ਤੁਹਾਡੀਆਂ ਰੈਲੀਆਂ ਦੇ ਵਿੱਚ ਬੀਬੀਆਂ ਭੈਣਾਂ ਬੱਸਾਂ 'ਚ ਜਾਂਦੀਆਂ ਨੇ, ਹੋਰ ਕੀ ਇਹਨਾਂ ਲੋਕਾਂ ਦੇ ਜਾਂਦੇ ਨੇ? ਫਿਰ ਤੁਹਾਡੇ ਕੱਪੜਿਆਂ ਤੇ, ਤੁਹਾਡੇ ਰੰਗ ਤੇ ਕਮੈਂਟ ਕਰਦੇ ਨੇ। ਇਹ ਸਭ ਮਿਲੇ ਜੁਲੇ ਹੋਏ ਨੇ। ਆਪਣੇ ਲੀਡਰ ਚੁਣੋ, ਆਓ ਮੈਦਾਨ 'ਚ। ਅੱਜ ਸਾਡੀ ਬੀਬੀ ਤਰਨ ਤਾਰਨ ਦੇ ਵਿੱਚ ਬੀਬੀ ਮੈਡਮ ਹਰਵਰਿੰਦਰ ਕੌਰ ਉਸਮਾ ਜੀ ਨੇ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ, 13 ਸਾਲ ਦੀ ਲੜਾਈ ਜਿੱਤ ਕੇ ਉਹਨੂੰ 4 ਸਾਲ ਦੀ ਜੇਲ੍ਹ ਕਰਾਈ ਹੈ, ਔਰ ਅੱਜ ਸਮਾਜ ਦੀਆਂ ਭੈਣਾਂ ਦੀ ਆਵਾਜ਼, ਕਿਰਤੀ ਮਜ਼ਦੂਰਾਂ ਦੀ, ਗਰੀਬ ਕਿਸਾਨਾਂ ਦੀ ਆਵਾਜ਼, ਵਪਾਰੀਆਂ ਦੀ ਆਵਾਜ਼ ਚੱਕਣ ਵਾਸਤੇ, ਅੱਜ ਸਮਾਜ ਦੀਆਂ ਭੈਣਾਂ ਵਾਸਤੇ ਅੱਜ ਇਲੈਕਸ਼ਨ ਲੜ ਰਹੀ ਆ। ਜੇ ਤੁਹਾਡਾ ਜ਼ਮੀਰ ਜਾਗਦਾ ਨਾ, ਮੈਂ ਵੀ ਕਿਸੇ ਪਾਰਟੀ ਨਾਲ, ਪਰ ਮੈਂ ਸਮਾਜ ਦੀ ਸਾਡੀ ਧੀ ਖੜੀ ਆ, ਉਹਦੇ ਹੱਕ ਦੇ ਵਿੱਚ ਜਿਹੜਾ ਜਾ ਰਿਹਾ ਤਰਨ ਤਾਰਨ ਦੇ ਵਿੱਚ। ਔਰ ਜੇ ਰਾਜਾ ਵੜਿੰਗ ਉੱਥੇ ਸਾਨੂੰ ਕਿਤੇ ਵੀ ਮਿਲਿਆ, ਅਸੀਂ ਉਹਦਾ ਜਲੂਸ ਕੱਢਾਂਗੇ, ਉਹਨੂੰ ਘੇਰਾਂਗੇ ਵੀ ਔਰ ਮੰਗ ਵੀ ਕਰਾਂਗੇ ਕਿ ਜਲਦੀ ਉਹਨੂੰ ਅਰੈਸਟ ਕੀਤਾ ਜਾਵੇ, ਕਿਉਂਕਿ ਨਹੀਂ ਤਾਂ ਸਰਕਾਰਾਂ ਮਿਲੀਆਂ ਜੁਲੀਆਂ ਹੋਈਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਸਭ ਮਿਲੇ ਜੁਲੇ ਹੋਏ ਨੇ। ਦਿੱਲੀ ਦੇ ਵਿੱਚ ਇਕੱਠੇ ਨੇ, ਇੱਥੇ ਇੱਕ ਦੂਜੇ ਨੂੰ ਭੰਡੀ ਜਾਂਦੇ ਨੇ। ਕੀ ਯਕੀਨ ਕਰ ਲਈਏ ਆਮ ਆਦਮੀ ਪਾਰਟੀ ਵਾਲਿਆਂ ਤੇ ਜੀ ਅਸੀਂ?
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜੀ ਦੇਖੋ, ਪੰਜਾਬ ਦੀ ਹਮੇਸ਼ਾ ਇਹ ਫਿਤਰਤ ਰਹੀ ਆ, ਜੇ ਕਿਸੇ ਨੇ ਨੀਵਾਂ ਹੋ ਕੇ ਮਾਫੀ ਮੰਗ ਲਈ ਤਾਂ ਉਹਨੂੰ ਮਾਫ ਕਰ ਦਿੰਦੇ ਨੇ ਤੇ ਇਹਨੂੰ ਵੀ ਕਰ ਦੇਣਾ ਚਾਹੀਦਾ ਏ। ਕਾਂਗਰਸ ਦੇ ਆਗੂ ਵੀ ਕਹਿ ਰਹੇ ਨੇ, ਹੋਰ ਵੀ ਬਹੁਤ ਸਾਰੇ ਲੋਕਾਂ ਦੇ ਬਿਆਨ ਆ ਰਹੇ ਨੇ, ਜਦੋਂ ਮਾਫੀ ਉਹ ਮੰਗ ਲਈ, ਕਹਿੰਦੇ ਮਾਫ ਕਰ ਦਿਓ।
ਮਾਫ ਕਰਨਾ ਦੇਖੋ ਜੀ, ਇਹ ਪਬਲਿਕ ਦਾ, ਜਿਹੜੀ ਸਾਡੀ ਸਮਾਜ ਆ, ਇਹ ਉਹਦਾ ਕੰਮ ਆ। ਪਰ ਜੇ ਮੈਂ ਆਪਣੇ ਦਿਲ ਦੀ ਗੱਲ ਕਹਾਂ ਨਾ, ਤਾਂ ਉਹਨੂੰ ਵਾਲਮੀਕੀ ਸਮਾਜ ਤੋਂ ਮਾਫੀ ਜੇਕਰ ਮੰਗਣੀ ਆ ਤਾਂ ਵਾਲਮੀਕੀ ਤੀਰਥ ਸਾਡੀ ਆਸਥਾ ਜੁੜੀ ਹੋਈ ਆ, ਜਿੱਥੇ ਪੂਰਾ ਸਮਾਜ, ਪੂਰਾ ਦੇਸ਼ ਦਾ, ਪੂਰੇ ਲੋਕਾਂ ਦਾ ਸਿਰ ਝੁਕਦਾ ਹੈ, ਕਿਉਂਕਿ ਵਾਲਮੀਕ ਭਗਵਾਨ ਕਿਤੇ ਇੱਕ ਵਾਲਮੀਕ ਸਮਾਜ ਦੇ ਗੁਰੂ ਨਹੀਂ ਸੀ, ਆਦਿ ਸ਼ਕਤੀ ਸੀਗੀ, ਜਿਨ੍ਹਾਂ ਨੇ ਸ਼੍ਰੀ ਸਾਡੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਅੰਮ੍ਰਿਤ ਦੀ ਗਾਗਰ ਜਿਹੜੀ ਦੱਬੀ ਸੀਗੀ ਉੱਥੇ, ਤੇ ਸਾਰਾ ਸਮਾਜ ਹੀ ਮੰਨਦਾ ਉਹਨਾਂ ਨੂੰ ਕਿ ਆਦਿ ਸ਼ਕਤੀ ਸੀਗੇ, ਜਿਨ੍ਹਾਂ ਨੇ ਹਜ਼ਾਰਾਂ ਵਰਸ਼ ਪਹਿਲਾਂ ਰਮਾਇਣ ਲਿਖਿਆ ਸੀ। ਕਹਿੰਦੇ ਉੱਥੇ ਜਾ ਕੇ ਮਾਫੀ ਮੰਗ ਲੈ, ਫਿਰ ਸੋਚੇਗਾ ਸਮਾਜ ਮਾਫ ਕਰਨ ਲਈ। ਉਹ ਕਹਿੰਦਾ ਮੈਂ ਰਾਜਕੁਮਾਰ ਵੇਰਕਾ ਜੀ ਨੂੰ ਲੈ ਕੇ ਜਾਊਂਗਾ। ਵੇਰਕਾ ਸਾਹਿਬ ਤਾਂ ਆਪ ਮੂੰਹ 'ਚ ਗੁੱਠਾ ਲੈ ਕੇ ਚੁੱਪ ਕਰੇ ਬੈਠੇ ਨੇ, ਸਾਡੇ ਚੰਨੀ ਸਾਹਿਬ ਉਹ ਚੁੱਪ ਕਰੇ ਬੈਠੇ ਨੇ, ਕੁਲਦੀਪ ਵੈਦ ਜੀ, ਹੋਰ ਪਤਾ ਨਹੀਂ ਕਿੰਨੇ ਕੁ ਸਾਡੇ ਲੀਡਰ ਨੇ ਕਾਂਗਰਸ ਪਾਰਟੀ ਦੇ ਵਿੱਚ। ਔਰ ਜਿਹੜੇ ਛੋਟੇ-ਮੋਟੇ ਲੀਡਰ ਨੇ ਪਿੰਡਾਂ ਵਾਲੇ, ਜਿਨ੍ਹਾਂ ਨੂੰ ਸਿਰਫ ਛੋਟੇ-ਛੋਟੀਆਂ ਪੁੰਛਾਂ ਲੱਗੀਆਂ ਨੇ, ਗਲਾਂ 'ਚ ਪਟੇ ਪਾਏ ਹੋਏ ਨੇ, ਮਖੌਟੇ, ਉਹ ਖਬਰਾਂ ਲਵਾ ਰਹੇ ਨੇ। ਇਹ ਤਾਂ ਜੀ ਤੋੜ ਮਰੋੜ, ਸ਼ਰਮ ਕਰੋ ਯਾਰ, ਤੁਹਾਡਾ ਜ਼ਮੀਰ ਨਹੀਂ ਜਾਗਦਾ?
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਚੋਣਾਂ ਨੇ ਜੀ, ਉਹਦੇ ਤੇ ਰਾਜਨੀਤੀ ਕੀਤੀ ਜਾ ਰਹੀ ਹੈ, ਕਾਂਗਰਸ ਨੂੰ ਹੇਠੀ ਦਿਖਾਉਣ ਦੇ ਲਈ, ਹਰਾਉਣ ਦੇ ਲਈ ਇਹ ਕੰਮ ਚੱਕਿਆ ਬਾਈ।
ਕਾਂਗਰਸ ਪਹਿਲਾਂ ਆਪਣੇ ਘਰ ਦੀ ਲੜਾਈ ਤਾਂ ਸੈੱਟ ਕਰ ਲਓ ਯਾਰ, ਲੋਕਾਂ ਤੇ ਭਾਂਡਾ ਭੰਨਣ ਨਾਲੋਂ ਪਹਿਲਾਂ ਤੁਹਾਡੇ ਆਪਦੇ ਘਰ ਦੇ ਵਿੱਚ ਲੜਾਈ। ਚੰਨੀ ਬਣਿਆ ਸੀ ਉਦੋਂ ਇਲੈਕਸ਼ਨ ਸੀਗੀ, ਜਦੋਂ ਚੰਨੀ ਦੇ ਉੱਤੇ ਕਮੈਂਟ ਕਰੇ ਗਏ ਤੇ ਸਾਰੇ ਆਮ ਉਹਦੀ ਜਾਤੀ ਤੇ ਕਮੈਂਟ ਕਰੇ ਗਏ, ਤੇ ਉਦੋਂ ਤਾਂ ਚੋਣਾਂ ਨਹੀਂ ਸੀਗੀਆਂ। ਤੇ ਤੁਸੀਂ ਸ਼ਰਮ ਕਰੋ। ਮੈਂ ਤਾਂ ਉਹਨਾਂ ਨੂੰ ਇਹ ਕਹਿਣਾ ਜਿਹੜੇ ਅੱਜ ਕਹਿ ਰਹੇ ਨੇ ਵੀ ਇਹ ਤੋੜ ਮਚੋੜ ਕੇ ਬਿਆਨ ਆ, ਉਹ ਇਹ ਤੁਹਾਡਾ ਜ਼ਮੀਰ ਮਰ ਚੁੱਕਿਆ ਯਾਰ। ਇੱਕ ਛੋਟੀਆਂ ਛੋਟੀਆਂ ਪੁੰਛਾਂ ਪਿੱਛੇ ਪਾਰਟੀ ਨੇ ਤੁਹਾਨੂੰ ਕੱਖ ਨਹੀਂ ਦੇਣਾ, ਸਮਾਜ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਔਰ ਕਈ ਲੋਕ ਜਾ ਕੇ ਉੱਥੇ ਪਟੇ ਪਾ ਪਾ ਕੇ, ਯਾਰ ਪਟੇ ਪਾ ਕੇ ਤੁਸੀਂ ਪਾਰਟੀਆਂ ਦੇ ਕਹੇ ਤੋਂ ਤਾਂ ਉਹ ਗਾਤੀਆ ਫਿਲਮ ਵਾਲਾ ਕੰਮ ਆ ਕਿ ਜਬ ਮੈਂ ਕਹੂੰ ਤਾਂ ਭੌਂਕੋ। ਇਹ ਤਾਂ ਕੁੱਤੇ ਵਾਲਾ ਕੰਮ ਹੋ ਗਿਆ ਯਾਰ, ਵੀ ਜਦੋਂ ਪਾਰਟੀ ਕਹੂਗਾ ਤਾਂ ਜਾ ਕੇ ਭੌਂਕ ਲਓ। ਔਰ ਪਟਾ ਪਾਓ ਪਾਰਟੀ ਦਾ, ਸਮਾਜ ਦਾ ਪਟਾ ਪਾ ਕੇ ਚੱਲੋ, ਸਮਾਜ ਦਾ ਤਾਜ ਲੈ ਕੇ ਚੱਲੋ। ਕੌਮ ਦੀ ਪਹਿਲਾਂ ਗੱਲ ਚੱਕੋ, ਕੌਮ ਨੂੰ ਅੱਗੇ ਲੈ ਕੇ ਆਓ, ਤਾਂ ਕੌਮ ਤੁਹਾਡੇ ਨਾਲ ਖੜੂਗੀ। ਨਹੀਂ, ਜਿਸ ਦਿਨ ਤੁਸੀਂ ਇਲੈਕਸ਼ਨ ਲੜੇ ਨਾ, ਤੁਹਾਡੇ ਨਾਲ ਵੀ ਕਿਸੇ ਨੇ ਨਹੀਂ ਖੜਨਾ ਹੈਗਾ।
ਉਹ ਜਿੱਥੇ ਬਿਆਨ ਦਿੱਤਾ ਜੀ, ਉੱਥੇ ਸਾਰੇ ਸਾਡੇ ਭਾਈਚਾਰੇ ਚੋਂ ਸੀ, ਉਹ ਲੋਕਾਂ ਨੇ ਕਿਉਂ ਨਹੀਂ ਵਿਰੋਧ ਕੀਤਾ, ਕਿਉਂ ਨਹੀਂ ਆਵਾਜ਼ ਚੱਕੀ ਕਿ ਤੂੰ ਇਹ ਕੀ ਬੋਲ ਰਿਹਾ ਹੈ? ਉਦੋਂ ਕਿਉਂ ਨਹੀਂ ਉਹਨਾਂ ਨੂੰ ਸਵਾਲ ਕੀਤੇ ਗਏ?
ਦੇਖੋ ਮਨਜਿੰਦਰ ਜੀ, ਸਾਡਾ ਸਮਾਜ ਹੈ ਜਿਹੜਾ ਬੜਾ ਭੋਲਾ ਭਾਲਾ ਸਮਾਜ ਹੈ, ਇਹਨਾਂ ਨੂੰ ਜਿੱਧਰ ਮਰਜ਼ੀ ਲਗਾ ਲਓ। ਸਾਡੇ 20-25% ਲੋਕ ਅੱਜ ਵੀ ਨੇ, ਕੁਝ ਲੋਕ ਉਹ ਵੀ ਨੇ ਜਾਗਦੀ ਜ਼ਮੀਰ ਵਾਲੇ ਜਿਹੜੇ ਪਾਰਟੀ ਦੇ ਵਿੱਚ ਬੈਠ ਕੇ, ਸਾਨੂੰ ਹੁਣ ਵੀ ਕਾਲ ਆਈ ਹੈ ਤੁਹਾਡੇ ਹੁੰਦੇ ਹੁੰਦੇ ਕਿ ਮੈਨ ਸਾਹਿਬ, ਸਾਡੀ ਮਜਬੂਰੀ ਹੈ, ਤੁਸੀਂ ਆਵਾਜ਼ ਚੱਕੋ। ਬਥੇਰੇ ਲੀਡਰਾਂ ਦੇ ਮੈਨੂੰ ਫੋਨ ਆ ਰਹੇ ਨੇ, ਮੈਂ ਗੁਰੂ ਮਹਾਰਾਜ ਦੀ ਕਸਮ ਖਾ ਕੇ ਕਹਿੰਦਾ, ਬਥੇਰੇ ਜਾਗਦੀ ਜ਼ਮੀਰ ਵਾਲੇ ਵਿੱਚ ਬੈਠੇ ਨੇ ਕਿ ਯਾਰ ਜਿੰਨੀ ਇਹਨਾਂ ਦੀ ਮਰਜ਼ੀ ਠੋਕੀ ਜਾਂਦੇ ਠੋਕੋ, ਜਿੱਥੇ ਇਹ ਘੇਰਿਆ ਜਾਂਦਾ, ਜਿੱਥੇ ਪੁਤਲੇ ਸਾੜੇ ਜਾਂਦੇ ਨੇ, ਅਸੀਂ ਹਰ ਪੱਖੋਂ ਤੁਹਾਡੇ ਨਾਲ ਆ। ਪਰ ਕੁਝ ਲੋਕ ਭੋਲੇ ਭਾਲੇ ਨੇ ਜੀ, ਸਾਡੇ ਦਿਹਾੜੀਦਾਰ ਲੋਕ ਨੇ, ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਬੋਲਿਆ ਕਿਹਦੇ ਬਾਰੇ ਆ, ਕਿਹੜੀ ਪਾਰਟੀ ਦਾ ਉਹ ਲੀਡਰ ਆ। ਅੱਜ ਵੀ ਸਾਡੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਨਹੀਂ ਪਤਾ ਸਾਡੇ ਹਲਕੇ ਦੇ ਐਮਐਲਏ ਦਾ ਨਾਮ ਕੀ ਆ। ਐਦਾਂ ਦੇ ਭੋਲੇ ਭਾਲੇ ਲੋਕ ਨੇ ਸਾਡੇ ਲੋਕ। ਅਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਬਾਬਾ ਸਾਹਿਬ ਨੇ ਤੁਹਾਨੂੰ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਪੜ੍ਹਾਈ ਉਹ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਊਗਾ ਦਹਾੜ ਮਾਰੂਗਾ। ਜੇ ਅਸੀਂ ਪੀਤਾ ਤਾਂ ਅਸੀਂ ਦਹਾੜ ਮਾਰਦੇ ਆ। ਅਸੀਂ ਸਿੱਧਾ ਫੋਨ ਲਾਉਂਦੇ ਆ, ਸਾਨੂੰ ਕੋਈ ਡਰ ਨਹੀਂ ਯਾਰ। ਲੀਡਰ ਵੀ ਤਾਂ ਅਸੀਂ ਉਹ ਬਣਾਇਆ ਰਾਜੇ ਵੜਿੰਗ ਨੂੰ। ਮੈਂ ਸਿੱਧਾ ਡਾਇਰੈਕਟ ਫੋਨ ਲਾਇਆ, 3 ਦਿਨ ਤੋਂ ਕੰਟੈਕਟ ਕਰ ਰਿਹਾ ਸੀਗਾ, ਪਰਸੋਂ ਮੇਰੀ ਗੱਲ ਹੋਈ ਆ, ਮੈਂ ਸਿੱਧੀ ਸਾਫ਼ ਗੱਲ ਕੀਤੀ ਆ। ਕੋਈ ਡਰ ਥੋੜੀ ਮਾਰਿਆ ਯਾਰ ਸਾਨੂੰ, ਸਾਨੂੰ ਕੋਈ ਡਰ ਨਹੀਂ। ਅਸੀਂ ਜਿੱਥੇ ਮਿਲੇ ਘੇਰਾਂਗੇ।
ਤੁਸੀਂ ਕੀ ਗੱਲ ਕੀਤੀ ਵੜਿੰਗ ਨਾਲ?
ਵੜਿੰਗ ਸਾਹਿਬ ਨਾਲ ਮੈਂ ਗੱਲ ਕੀਤੀ ਹੈ ਕਿ ਵੜਿੰਗ ਸਾਹਿਬ, ਔਰ ਬੜੀ ਤਰਕ ਨਾਲ ਗੱਲ ਕੀਤੀ ਹੈ। ਅਸੀਂ ਉਹਨੂੰ ਇਹੀ ਪੁੱਛਿਆ ਕਿ ਤੈਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ, ਤੇਰਾ ਜਨਮ ਵੀ ਨਹੀਂ ਹੋਇਆ ਸੀ ਜਦੋਂ ਇਹਨਾਂ ਨੇ ਡਿਗਰੀਆਂ ਲੈ ਲਈਆਂ ਸੀ, ਤੇ ਤੈਨੂੰ ਇਹਦੀ ਜਾਤ ਪਾਤ ਬਾਰੇ। ਕਹਿੰਦਾ ਜੀ ਮੈਂ ਤਾਂ ਗੁਰੂਆਂ ਬਾਰੇ ਉਹ ਵੀ ਬੋਲਿਆ ਵੀ ਨਗਰੇਟੇ ਗੁਰੂ ਕੇ ਬੇਟੇ। ਮੈਂ ਫਿਰ ਗੁਰੂ ਨੇ ਤਾਂ ਜਾਤ ਵੀ ਖਤਮ ਕਰੀ ਸੀ, ਤਾਂ ਜਾਤ ਕਿਉਂ ਪਰਖੀ ਆ? ਔਰ ਕਾਂਗਰਸ ਨੇ ਕਿਹੜਾ ਕੁਛ ਅਹਿਸਾਨ ਕਰਤੇ ਤੇ ਉਹਦੇ ਉੱਤੇ? ਜੇ ਉਹਦੇ ਵਿੱਚ ਕੁਆਲੀਫਿਕੇਸ਼ਨ ਤੀ, ਉਹ ਪੜ੍ਹਿਆ ਲਿਖਿਆ ਇਨਸਾਨ ਤੀ, ਤਾਂ ਕਾਂਗਰਸ ਨੇ ਉਹਨੂੰ ਅਹੁਦਾ ਦਿੱਤਾ, ਤਾਂ ਚੰਨੀ ਸਾਹਿਬ ਨੂੰ ਅਹੁਦਾ ਦਿੱਤਾ, ਪਰ ਜਿਨ੍ਹਾਂ ਨੂੰ ਦਿੱਤੇ ਉਹ ਵੀ ਚੁੱਪ ਬੈਠੇ ਨੇ।
ਇਹ ਕੀ ਲੱਗਦਾ ਜੀ, ਇਹਨਾਂ ਦੇ ਮਨਾਂ ਦੇ ਵਿੱਚ ਅੱਜ ਵੀ ਉਹੀ ਕੁੜੱਤਣਾ, ਉਹੀ ਚੀਜ਼ਾਂ ਜਿਹੜੀਆਂ ਦੌਰ ਅਸੀਂ ਸਾਡੇ ਪੁਰਖੇ ਹੰਢਾ ਚੁੱਕੇ ਨੇ, ਉਹ ਫੇਰ ਲਿਆਉਣਾ ਚਾਹੁੰਦੇ ਨੇ, ਜਾਂ ਫੇਰ ਇਹਨਾਂ ਦੇ ਵਿੱਚ ਉਹੀ ਨਸਲਾਂ ਨੇ ਇਹਨਾਂ ਦੀਆਂ ਜਿਹੜੀਆਂ ਜਾਗ?
ਮਨਜਿੰਦਰ ਜੀ, ਮੈਂ ਦੱਸਣਾ ਚਾਹੁੰਦਾ, ਮੈਂ ਪਹਿਲਾਂ ਨਾ ਸੋਚਦਾ ਹੁੰਦਾ ਸੀਗਾ ਕਿ ਨਹੀਂ ਸਾਡੇ, ਮੈਂ ਖੁਦ ਜੇ ਮੇਰੇ ਪਿੰਡ ਦੀ ਗੱਲ ਕਰਾਂ, ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ। ਮੇਰੇ ਪਿੰਡ ਦੇ ਵਿੱਚ ਮੈਂ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠਿਆ ਔਰ ਦਿਹਾੜੀਦਾਰ ਦਾ ਮੈਂ ਬੱਚਾ ਹਾਂ, ਇੱਕ ਸੀਰੀ ਦਾ ਬੱਚਾ ਹੈ। ਮੇਰੀ ਮਾਤਾ ਨੇ ਬੜੀ ਮਿਹਨਤ ਕਰਕੇ ਸਾਨੂੰ ਪਾਲਿਆ। ਮੈਂ ਜਦੋਂ ਸਰਪੰਚੀ ਲਈ ਇਹ ਚੀਜ਼ ਮੈਂ ਹੰਢਾਈ ਆ, ਮੇਰੇ ਪਿੰਡ ਮੈਂ SC ST act ਦਾ ਪਰਚਾ ਦਰਜ ਕਰਾਇਆ। ਮੈਨੂੰ ਸਰੇਆਮ ਕਿਹਾ ਗਿਆ ਕਿ ਇੱਕ ਬੋਤਲਾਂ ਧੋਣ ਵਾਲਾ, ਕਿਉਂਕਿ ਮੈਂ ਕਿਸੇ ਟਾਈਮ ਕਿਸੇ ਫੈਕਟਰੀ ਦੇ ਵਿੱਚ ਮਿਹਨਤ ਕਰਦਾ ਹੁੰਦਾ ਸੀਗਾ ਕਿ ਮਿਹਨਤ ਮਜ਼ਦੂਰੀ ਕਰਨੀ ਮਾੜੀ ਗੱਲ ਆ। ਅੱਜ ਵੀ ਇਹਨਾਂ ਲੋਕਾਂ ਦੇ ਜਿਹੜੇ ਇਹੋ ਜਿਹੇ ਰਾਜੇ ਵੜਿੰਗ ਵਰਗੇ, ਚਾਹੇ ਸਾਡੇ ਪਿੰਡ ਦੇ ਨੇ ਲੋਕ, ਅੱਜ ਵੀ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਕੁੜੱਤਣ ਆ ਸਾਡੇ ਪ੍ਰਤੀ। ਅੱਜ ਵੀ ਮੈਂ ਆਪਦੇ ਪਿੰਡ ਦੇ ਵਿੱਚੋਂ ਹੰਢਾਈਆਂ ਨੇ, ਮੇਰੇ ਕੋਲ ਅੱਜ ਵੀ ਸਬੂਤ ਪਏ ਨੇ। ਸਰੇਆਮ ਲਿਖਿਆ ਗਿਆ ਕਿ ਹੁੱਕਾ ਪਾਣੀ ਬੰਦ ਕਰੋ, ਤਾਜ ਤੇ ਰਾਜ ਮਾੜੇ ਬੰਦੇ ਨੂੰ ਰਾਸ ਨਹੀਂ ਆਉਂਦਾ। ਕੀ ਅਸੀਂ ਰਾਜ ਨਹੀਂ ਕਰ ਸਕਦੇ? ਕੀ ਅਸੀਂ ਰਾਜ ਸੱਤਾ ਭੋਗ ਨਹੀਂ ਸਕਦੇ? ਕੀ ਅਸੀਂ ਇਲੈਕਸ਼ਨ ਨਹੀਂ ਲੜ ਸਕਦੇ? ਮੇਰੇ 'ਚ ਦੱਸੋ ਕੀ ਕਮੀ ਆ? ਮੈਨੂੰ ਜਿਹੜੇ ਮਰਜ਼ੀ ਲੀਡਰ ਨਾਲ ਡਿਬੇਟ ਕਰਾ ਦਿਓ, ਅੱਜ ਵੀ ਅਸੀਂ ਡਿਬੇਟ ਕਰਨ ਨੂੰ ਤਿਆਰ ਹਾਂ ਔਰ ਸਾਡੀ ਗੱਲ ਦਾ ਜਵਾਬ ਦੇ
ਬਦਲੂ ਸਮਾਜ ਕਿੱਦਾਂ ਜੀ, ਕਿੱਦਾਂ ਬਦਲੂਗਾ? ਕਿਉਂਕਿ ਬਾਬਾ ਸਾਹਿਬ ਨੇ ਬਹੁਤ ਵੱਡਾ ਸੰਵਿਧਾਨ ਸਾਨੂੰ ਦਿੱਤਾ ਏ, ਉੱਥੋਂ ਸਭ ਕੁਝ ਖਤਮ ਕਰ ਦਿੱਤਾ, ਪਰ ਇਹਨਾਂ ਲੋਕਾਂ ਦੇ ਮਨਾਂ ਚੋਂ ਕਿੱਦਾਂ ਖਤਮ ਹੋਊਗਾ?
ਜੇ ਬਾਬਾ ਸਾਹਿਬ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ, ਉਹ ਭੁੱਖ ਹੜਤਾਲ ਤੇ ਬਹਿ ਗਏ ਸੀ, ਉਹਨਾਂ ਨੂੰ ਤਾਂ 2 ਵੋਟ ਦਾ ਅਧਿਕਾਰ ਦਿਆ ਸੀਗਾ। ਤੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਜੇ ਸੰਵਿਧਾਨ ਨੂੰ ਮੰਨਿਆ ਜਾਵੇ ਤਾਂ ਹੁਣ ਅੱਜ ਪਾਰਟੀ ਪਿੱਛੇ ਲਾਈ ਬੈਠੀ ਆ ਫੋਟੋ ਬਾਬਾ ਸਾਹਿਬ ਅੰਬੇਡਕਰ ਜੀ, ਇੱਧਰ ਭਗਤ ਸਿੰਘ ਦੀ ਆ। ਕਿ ਅੱਜ ਦੀ ਜਿਹੜੀ ਮੌਜੂਦਾ ਪਾਰਟੀ ਆ ਉਹ ਬਾਬਾ ਸਾਹਿਬ ਦੇ ਜਾਂ ਭਗਤ ਸਿੰਘ ਦੇ ਬਣਾਏ ਹੋਏ ਦੱਸੇ ਹੋਏ ਮਾਰਗਾਂ ਤੇ ਚੱਲ ਰਹੀ ਆ? ਬਿਲਕੁਲ ਉਲਟ ਚੱਲ ਰਹੀ ਹੈ ਜੀ। ਇਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਤੁਹਾਡਾ ਪੰਜਾਬ ਦਾ ਜਿਹੜਾ ਉਪ ਮੁੱਖ ਮੰਤਰੀ ਹੋਊਗਾ ਉਹ ਐਸਸੀ ਭਾਈ, ਅੱਜ ਤੱਕ ਨਹੀਂ ਲਾਇਆ ਆ। ਹੁਣ ਐਸਸੀ ਕਮਿਸ਼ਨ ਬਿਠਾਇਆ ਤਾਂ ਜਾ ਕੇ ਕਿਤੇ ਗਰੀਬਾਂ ਦੀ ਸੁਣਵਾਈ ਹੋਣ ਲੱਗੀ ਆ। ਔਰ ਗੜੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਉਹ ਜਦੋਂ ਵੀ ਐਸਸੀ ਭਾਈਚਾਰੇ ਦੀ ਗੱਲ ਹੁੰਦੀ ਆ, ਸੂਹ ਮੋਟੋ ਲਿਆ ਉਹਨਾਂ ਨੇ। ਅਸੀਂ ਦਿਲੋਂ ਸਤਿਕਾਰ ਕਰਦਾ, ਸਲੂਟ ਕਰਦਾ ਸਮਾਜ ਕਿ ਉਹਨੇ ਅੱਜ ਸਮਾਜ ਦੇ ਵਿੱਚ ਜਾਨ ਪਾਈ ਆ, ਨਹੀਂ ਤਾਂ ਪਾਰਟੀਆਂ ਨੇ ਘਸਾ ਕੇ ਰੱਖ ਦਿੱਤੀ ਸਮਾਜ। ਤੇ ਸਮਾਜ ਉਦੋਂ ਤੱਕ ਨਹੀਂ ਉੱਠਦਾ ਜਦੋਂ ਤੱਕ ਸਮਾਜ ਪੜ੍ਹਦਾ ਨਹੀਂ, ਜੁੜਦਾ ਨਹੀਂ, ਇਕੱਠੇ ਨਹੀਂ ਹੁੰਦੇ। ਜਦੋਂ ਅਸੀਂ ਆਪਣੇ ਲੀਡਰ ਪੈਦਾ ਕਰਾਂਗੇ, ਜਿਹੜੇ ਲੀਡਰ ਪੈਦਾ ਕਰਦੇ ਆ ਉਹ ਜਾ ਕੇ ਪਾਰਟੀਆਂ ਦਾ ਪਟਾ ਪਾ ਕੇ ਬਹਿ ਜਾਂਦੇ ਨੇ। ਹੁਣ ਕਈ ਲੀਡਰ ਪਾਰਟੀਆਂ ਦਾ ਭੋਗ ਕੇ ਸੱਤਾ ਦੇ ਵਿੱਚ ਜਦੋਂ ਪਾਰਟੀ ਚਲੀ ਜਾਂਦੀ ਆ, ਉਹ ਤੋਂ ਬਾਅਦ ਉਹਨਾਂ ਨੂੰ ਸਮਾਜ ਦੀਹ ਜਾਂਦਾ ਕੁਰਸੀ ਤੋਂ ਬਾਅਦ, ਫਿਰ ਉਹ ਸਮਾਜ ਦੀਆਂ ਗੱਲਾਂ ਕਰਦੇ ਨੇ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕੁਛ ਕੁ ਲੀਡਰ ਸਾਡੇ ਜਿਹੜੇ ਤਰਨ ਤਾਰਨ ਦੇ ਵਿੱਚ ਜਾ ਰਹੇ ਨੇ, ਅੱਜ ਪਾਰਟੀਆਂ ਦਾ ਪਟਾ ਪਾ ਰੱਖਿਆ, ਤਰਨ ਤਾਰਨ ਵਾਲਿਆਂ ਨੂੰ ਖਾਸ ਕਰਕੇ ਜਿੱਥੇ ਵੀ ਇਹ ਖਬਰ ਜਾਂਦੀ ਆ, ਉਹ ਜਾਗੋ, ਤੁਹਾਡੇ ਪੰਜਾਬ ਦੀ ਉਹ ਧੀ ਖੜੀ ਆ ਹਰਵਿੰਦਰ ਕੌਰ ਉਸਮਾ, ਤੇ ਉਹ ਆਪਣੇ ਸਮਾਜ ਲਈ ਖੜੀ ਆ, ਆਪਣੇ ਲੋਕਾਂ ਦੀ ਆਵਾਜ਼ ਲਈ, ਧੀਆਂ ਦੀ ਆਵਾਜ਼ ਲਈ ਖੜੀ ਆ। ਜਿਹੜੇ ਪਟਾ ਪਾ ਕੇ ਫਿਰਦੇ ਨੇ ਨਾ, ਇਹਨਾਂ ਨੂੰ ਇਗਨੋਰ ਕਰ ਦਿਓ। ਇਹ ਸਮਾਜ ਦੇ ਨਹੀਂ ਹੈਗੇ, ਇਹ ਪਾਰਟੀ ਦੇ ਖਰੀਦੇ ਹੋਏ ਚਮਚੇ ਨੇ, ਇਹ ਮਲਾਈ ਖਾਣ ਵਾਲੇ ਨੇ, ਸਮਾਜ ਨੂੰ ਵੇਚਣ ਵਾਲੇ ਨੇ, ਦੁਕਾਨਦਾਰੀਆਂ ਚਲਾਉਣ ਵਾਲੇ ਨੇ। ਇਹਨਾਂ ਤੋਂ ਬਚੋ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਜੈ ਭਾਰਤ। ਹਾਂਜੀ, ਇਹ ਸਨ ਦਰਸ਼ਨ ਸਿੰਘ ਮੈਨ, ਜਿਨ੍ਹਾਂ ਨੇ ਆਪਣੇ ਤਰਕ ਨੇ ਜਿਹੜੇ ਉਹ ਸਰੋਤਿਆਂ ਸਾਹਮਣੇ ਰੱਖੇ ਨੇ। ਤੇ ਤੁਹਾਡੀ ਕੀ ਰਾਏ ਆ, ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।